ਅਸੀਂ ਸੀਨੀਅਰ ਅਫਸਰ ਦੇ ਹੁਕਮ ਅਨੁਸਾਰ ਜਿਹੜਾ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ, ਜਿਹੜਾ ਕਿ 11 ਤੋਂ 3 ਦੇ ਵਿਚਕਾਰ ਕੀਤਾ ਜਾਣਾ ਸੀ। ਅਸੀਂ ਅੱਜ ਥਾਣਾ ਸਿਟੀ ਦੇ ਏਰੀਆ ਵਿੱਚ ਇਸਲਾਮਾਬਾਦ ਮੁਹੱਲੇ ਵਿੱਚ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ।
ਤੇ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਕਿੰਨਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ, ਕੋਈ ਸ਼ੱਕੀ ਲੋਕ ਹੈਗੇ ਨੇ?
ਜਿਹੜੇ ਸ਼ੱਕੀ ਲੋਕ ਜਿਨ੍ਹਾਂ ਦੇ ਐਨਡੀ ਦੇ ਪੁਰਾਣੇ ਮੁਕੱਦਮੇ ਹੈਗੇ ਜਾਂ ਜਿਹੜੇ ਹੁਣ ਉਹਨਾਂ ਦੀ ਇਨਵੋਲਵਮੈਂਟ ਹੋ ਸਕਦੀ ਹੈ ਐਨਡੀ ਐਕਟ ਵਿੱਚ, ਉਹਨਾਂ ਦੇ ਘਰਾਂ ਤੇ ਅਸੀਂ ਖੰਗਾਲੇ ਜਾ ਰਹੇ।
ਕਿੰਨੇ ਘਰ ਖੰਗਾਲੇ ਗਏ ਤੇ ਸ਼ਾਮ ਤੱਕ ਚੱਲਦਾ ਰਹੂਗਾ ਆਪਰੇਸ਼ਨ?
ਨਹੀਂ, ਅਸੀਂ ਹੁਣ ਤੱਕ ਚਾਰ ਘਰ ਤਾਂ ਅਸੀਂ ਚੈੱਕ ਕਰ ਚੁੱਕੇ ਹਾਂ ਤੇ ਹੋਰ ਵੀ ਆਪਰੇਸ਼ਨ ਅਜੇ ਚੱਲ ਰਹੀ। ਅਸੀਂ ਸੀਨੀਅਰ ਅਫਸਰ ਦੇ ਹੁਕਮ ਅਨੁਸਾਰ ਜਿਹੜਾ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ, ਜਿਹੜਾ ਕਿ 11 ਤੋਂ 3 ਦੇ ਵਿਚਕਾਰ ਕੀਤਾ ਜਾਣਾ ਸੀ। ਅਸੀਂ ਅੱਜ ਥਾਣਾ ਸਿਟੀ ਦੇ ਏਰੀਆ ਵਿੱਚ ਇਸਲਾਮਾਬਾਦ ਮੁਹੱਲੇ ਵਿੱਚ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ।
ਤੇ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਕਿੰਨਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ, ਕੋਈ ਸ਼ੱਕੀ ਲੋਕ ਹੈਗੇ ਨੇ?
ਜਿਹੜੇ ਸ਼ੱਕੀ ਲੋਕ ਜਿਨ੍ਹਾਂ ਦੇ ਐਨਡੀ ਦੇ ਪੁਰਾਣੇ ਮੁਕੱਦਮੇ ਹੈਗੇ ਜਾਂ ਜਿਹੜੇ ਹੁਣ ਉਹਨਾਂ ਦੀ ਇਨਵੋਲਵਮੈਂਟ ਹੋ ਸਕਦੀ ਹੈ ਐਨਡੀ ਐਕਟ ਵਿੱਚ, ਉਹਨਾਂ ਦੇ ਘਰਾਂ ਤੇ ਅਸੀਂ ਖੰਗਾਲੇ ਜਾ ਰਹੇ।
ਕਿੰਨੇ ਘਰ ਖੰਗਾਲੇ ਗਏ ਤੇ ਸ਼ਾਮ ਤੱਕ ਚੱਲਦਾ ਰਹੂਗਾ ਆਪਰੇਸ਼ਨ?
ਨਹੀਂ, ਅਸੀਂ ਹੁਣ ਤੱਕ ਚਾਰ ਘਰ ਤਾਂ ਅਸੀਂ ਚੈੱਕ ਕਰ ਚੁੱਕੇ ਹਾਂ ਤੇ ਹੋਰ ਵੀ ਆਪਰੇਸ਼ਨ ਅਜੇ ਚੱਲ ਰਹੀ। ਅਸੀਂ ਸੀਨੀਅਰ ਅਫਸਰ ਦੇ ਹੁਕਮ ਅਨੁਸਾਰ ਜਿਹੜਾ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ, ਜਿਹੜਾ ਕਿ 11 ਤੋਂ 3 ਦੇ ਵਿਚਕਾਰ ਕੀਤਾ ਜਾਣਾ ਸੀ। ਅਸੀਂ ਅੱਜ ਥਾਣਾ ਸਿਟੀ ਦੇ ਏਰੀਆ ਵਿੱਚ ਇਸਲਾਮਾਬਾਦ ਮੁਹੱਲੇ ਵਿੱਚ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ।
ਤੇ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਕਿੰਨਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ, ਕੋਈ ਸ਼ੱਕੀ ਲੋਕ ਹੈਗੇ ਨੇ?
ਜਿਹੜੇ ਸ਼ੱਕੀ ਲੋਕ ਜਿਨ੍ਹਾਂ ਦੇ ਐਨਡੀ ਦੇ ਪੁਰਾਣੇ ਮੁਕੱਦਮੇ ਹੈਗੇ ਜਾਂ ਜਿਹੜੇ ਹੁਣ ਉਹਨਾਂ ਦੀ ਇਨਵੋਲਵਮੈਂਟ ਹੋ ਸਕਦੀ ਹੈ ਐਨਡੀ ਐਕਟ ਵਿੱਚ, ਉਹਨਾਂ ਦੇ ਘਰਾਂ ਤੇ ਅਸੀਂ ਖੰਗਾਲੇ ਜਾ ਰਹੇ।
ਕਿੰਨੇ ਘਰ ਖੰਗਾਲੇ ਗਏ ਤੇ ਸ਼ਾਮ ਤੱਕ ਚੱਲਦਾ ਰਹੂਗਾ ਆਪਰੇਸ਼ਨ?
ਨਹੀਂ, ਅਸੀਂ ਹੁਣ ਤੱਕ ਚਾਰ ਘਰ ਤਾਂ ਅਸੀਂ ਚੈੱਕ ਕਰ ਚੁੱਕੇ ਹਾਂ ਤੇ ਹੋਰ ਵੀ ਆਪਰੇਸ਼ਨ ਅਜੇ ਚੱਲ ਰਹੀ। ਅਸੀਂ ਸੀਨੀਅਰ ਅਫਸਰ ਦੇ ਹੁਕਮ ਅਨੁਸਾਰ ਜਿਹੜਾ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ, ਜਿਹੜਾ ਕਿ 11 ਤੋਂ 3 ਦੇ ਵਿਚਕਾਰ ਕੀਤਾ ਜਾਣਾ ਸੀ। ਅਸੀਂ ਅੱਜ ਥਾਣਾ ਸਿਟੀ ਦੇ ਏਰੀਆ ਵਿੱਚ ਇਸਲਾਮਾਬਾਦ ਮੁਹੱਲੇ ਵਿੱਚ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ।
ਤੇ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਕਿੰਨਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ, ਕੋਈ ਸ਼ੱਕੀ ਲੋਕ ਹੈਗੇ ਨੇ?
ਜਿਹੜੇ ਸ਼ੱਕੀ ਲੋਕ ਜਿਨ੍ਹਾਂ ਦੇ ਐਨਡੀ ਦੇ ਪੁਰਾਣੇ ਮੁਕੱਦਮੇ ਹੈਗੇ ਜਾਂ ਜਿਹੜੇ ਹੁਣ ਉਹਨਾਂ ਦੀ ਇਨਵੋਲਵਮੈਂਟ ਹੋ ਸਕਦੀ ਹੈ ਐਨਡੀ ਐਕਟ ਵਿੱਚ, ਉਹਨਾਂ ਦੇ ਘਰਾਂ ਤੇ ਅਸੀਂ ਖੰਗਾਲੇ ਜਾ ਰਹੇ।
ਕਿੰਨੇ ਘਰ ਖੰਗਾਲੇ ਗਏ ਤੇ ਸ਼ਾਮ ਤੱਕ ਚੱਲਦਾ ਰਹੂਗਾ ਆਪਰੇਸ਼ਨ?
ਨਹੀਂ, ਅਸੀਂ ਹੁਣ ਤੱਕ ਚਾਰ ਘਰ ਤਾਂ ਅਸੀਂ ਚੈੱਕ ਕਰ ਚੁੱਕੇ ਹਾਂ ਤੇ ਹੋਰ ਵੀ ਆਪਰੇਸ਼ਨ ਅਜੇ ਚੱਲ ਰਹੀ। ਅਸੀਂ ਸੀਨੀਅਰ ਅਫਸਰ ਦੇ ਹੁਕਮ ਅਨੁਸਾਰ ਜਿਹੜਾ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ, ਜਿਹੜਾ ਕਿ 11 ਤੋਂ 3 ਦੇ ਵਿਚਕਾਰ ਕੀਤਾ ਜਾਣਾ ਸੀ। ਅਸੀਂ ਅੱਜ ਥਾਣਾ ਸਿਟੀ ਦੇ ਏਰੀਆ ਵਿੱਚ ਇਸਲਾਮਾਬਾਦ ਮੁਹੱਲੇ ਵਿੱਚ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ।
ਤੇ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਕਿੰਨਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ, ਕੋਈ ਸ਼ੱਕੀ ਲੋਕ ਹੈਗੇ ਨੇ?
ਜਿਹੜੇ ਸ਼ੱਕੀ ਲੋਕ ਜਿਨ੍ਹਾਂ ਦੇ ਐਨਡੀ ਦੇ ਪੁਰਾਣੇ ਮੁਕੱਦਮੇ ਹੈਗੇ ਜਾਂ ਜਿਹੜੇ ਹੁਣ ਉਹਨਾਂ ਦੀ ਇਨਵੋਲਵਮੈਂਟ ਹੋ ਸਕਦੀ ਹੈ ਐਨਡੀ ਐਕਟ ਵਿੱਚ, ਉਹਨਾਂ ਦੇ ਘਰਾਂ ਤੇ ਅਸੀਂ ਖੰਗਾਲੇ ਜਾ ਰਹੇ।
ਕਿੰਨੇ ਘਰ ਖੰਗਾਲੇ ਗਏ ਤੇ ਸ਼ਾਮ ਤੱਕ ਚੱਲਦਾ ਰਹੂਗਾ ਆਪਰੇਸ਼ਨ?
ਨਹੀਂ, ਅਸੀਂ ਹੁਣ ਤੱਕ ਚਾਰ ਘਰ ਤਾਂ ਅਸੀਂ ਚੈੱਕ ਕਰ ਚੁੱਕੇ ਹਾਂ ਤੇ ਹੋਰ ਵੀ ਆਪਰੇਸ਼ਨ ਅਜੇ ਚੱਲ ਰਹੀ। ਅਸੀਂ ਸੀਨੀਅਰ ਅਫਸਰ ਦੇ ਹੁਕਮ ਅਨੁਸਾਰ ਜਿਹੜਾ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ, ਜਿਹੜਾ ਕਿ 11 ਤੋਂ 3 ਦੇ ਵਿਚਕਾਰ ਕੀਤਾ ਜਾਣਾ ਸੀ। ਅਸੀਂ ਅੱਜ ਥਾਣਾ ਸਿਟੀ ਦੇ ਏਰੀਆ ਵਿੱਚ ਇਸਲਾਮਾਬਾਦ ਮੁਹੱਲੇ ਵਿੱਚ ਕਾਸੋ ਆਪਰੇਸ਼ਨ ਲਾਂਚ ਕਰ ਰਹੇ ਹਾਂ।
ਤੇ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਕਿੰਨਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ, ਕੋਈ ਸ਼ੱਕੀ ਲੋਕ ਹੈਗੇ ਨੇ?
ਜਿਹੜੇ ਸ਼ੱਕੀ ਲੋਕ ਜਿਨ੍ਹਾਂ ਦੇ ਐਨਡੀ ਦੇ ਪੁਰਾਣੇ ਮੁਕੱਦਮੇ ਹੈਗੇ ਜਾਂ ਜਿਹੜੇ ਹੁਣ ਉਹਨਾਂ ਦੀ ਇਨਵੋਲਵਮੈਂਟ ਹੋ ਸਕਦੀ ਹੈ ਐਨਡੀ ਐਕਟ ਵਿੱਚ, ਉਹਨਾਂ ਦੇ ਘਰਾਂ ਤੇ ਅਸੀਂ ਖੰਗਾਲੇ ਜਾ ਰਹੇ।
ਕਿੰਨੇ ਘਰ ਖੰਗਾਲੇ ਗਏ ਤੇ ਸ਼ਾਮ ਤੱਕ ਚੱਲਦਾ ਰਹੂਗਾ ਆਪਰੇਸ਼ਨ?
ਨਹੀਂ, ਅਸੀਂ ਹੁਣ ਤੱਕ ਚਾਰ ਘਰ ਤਾਂ ਅਸੀਂ ਚੈੱਕ ਕਰ ਚੁੱਕੇ ਹਾਂ ਤੇ ਹੋਰ ਵੀ ਆਪਰੇਸ਼ਨ ਅਜੇ ਚੱਲ ਰਹੀ।